ਅਸੀਂ ਇਸ ਟਾਈਮ ਖੜੇ ਆ ਪਠਾਨਕੋਟ ਦੇ ਮਾਧਪੁਰ ਦੇ ਵਿੱਚ ਪਿਛਲੇ ਅੱਧੇ ਘੰਟੇ ਤੋਂ ਕਿਹੜਾ ਲੰਬਾ ਜਾਮ ਲੱਗਿਆ ਹੋਇਆ ਦੱਸਿਆ ਜਾ ਰਿਹਾ ਹੈ ਪਿਛਲੇ ਇਹ ਅੱਧੇ ਘੰਟੇ ਤੋਂ ਜੋ ਹੈ ਇੱਥੇ ਦੱਸਿਆ ਜਾ ਰਿਹਾ ਮਾਧਪੁਰ ਦੇ ਕੋਲ ਇੱਕ ਹਾਸਾ ਹੋਇਆ ਜਿਸ ਦੇ ਵਿੱਚ ਇਹ ਹਾਸੇ ਦੇ ਵਿੱਚ ਐਕਸੀਡੈਂਟ ਹੋਇਆ ਜਿਸ ਇਸ ਬਾਰੇ ਅਸੀਂ ਕਿਦੋਂ ਐਸਐਸਪੀ ਸਾਹਿਬ ਪਠਾਨਕੋਟ ਦੇ ਨਾਲ ਗੱਲਬਾਤ ਕਰਨੀ ਚਾਹੀ ਤੇ ਉਹਨਾਂ ਦਾ ਕਹਿਣਾ ਹੈ ਕੁਛ ਹੀ ਦੇਰ ਦੇ ਵਿੱਚ ਕਿਹੜਾ ਜਾਮ ਖੋਲਿਆ ਜਾਏਗਾ ਜਿਸ ਦੇ ਕਾਰਨ ਲੰਬਾ ਜਾਮ ਕਿੜਾ ਪਠਾਨਗੋੜ ਦੇ ਮਾਧਵਪੁਰ ਦੇ ਵਿੱਚ ਲੱਗਿਆ ਲੋਕ ਗੱਡੀਆਂ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ ਜਿਸ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਇਸ ਗੱਡੀ ਦੇ ਵਿੱਚ ਨੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਠਾਨਗੋੜ ਦੇ ਨਾਲ ਲੱਗਦੇ ਮਾਧਵਪੁਰ ਦੀਆਂ ਤਸਵੀਰਾਂ ਕਿੱਥੇ ਮਾਧਵਪੁਰ ਦੇ ਵਿੱਚ ਲੰਬਾ ਜਾਮ ਲੱਗਿਆ ਹੋਇਆ ਪਿਛਲੇ 1 ਘੰਟੇ ਤੋਂ ਲਗਾਤਾਰ ਅੱਧੇ ਪੌਨੇ ਘੰਟੇ ਤੋਂ ਲਗਾਤਾਰ ਕਿਹੜਾ ਜਾਮ ਹੈ ਮਾਧਵਪੁਰ ਦੇ ਵਿੱਚ ਦੱਸਿਆ ਜਾ ਰਿਹਾ ਕੋਈ ਐਕਸੀਡੈਂਟ ਹੋਇਆ ਉਹਦੇ ਕਾਰਨ ਕਿੜਾ ਜਾਮ ਲੱਗਿਆ ਹੋਇਆ ਜਿਸ ਦੇ ਵਿੱਚ ਲੰਬੇ ਲੰਬੇ ਕਿੜੇ ਜਾਮ ਦੇ ਜਿਸ ਦੇ ਵਿੱਚ ਜਾਮ ਦੇ ਵਿੱਚ ਲੋਕ ਫਸੇ ਹੋਏ ਨੇ ਜਿਸ ਦੇ ਵਿੱਚ ਗੱਡੀਆਂ ਦੇ ਵਿੱਚ ਉਹਨਾਂ ਦੇ ਨਾਲ ਬੱਚੇ ਆ ਬੱਚੇ ਕਿਹੜੇ ਪਰੇਸ਼ਾਨ ਹੋ ਰਹੇ ਨੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੂਰ ਤੱਕ ਲੰਬਾ ਜਾਮ ਲੱਗਿਆ ਹੋਇਆ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਠਾਨਗੋੜ ਦੇ ਮਾਧਾਪੁਰ ਦੀਆਂ ਕਿੱਥੇ ਲੰਬੇ ਜਾਮ ਲੱਗੇ ਹੋਏ ਨੇ ਪਿਛਲੇ ਅੱਧੇ ਘੰਟੇ ਤੋਂ ਕਿਹੜੇ ਜਾਮ ਦੇ ਵਿੱਚ ਲੋਕ ਫਸੇ ਹੋਏ ਨੇ ਸੁਨੀਲ ਮਹਾਜਨ ਪਠਾਨਗੋੜ